ਹੈਲੋ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel Deep Punjaban ਤੇ। ਅੱਜ ਆਪਾਂ ਤੁਹਾਨੂੰ ਸਟਿਚ ਕੀਤੇ ਹੋਏ ਸੂਟ ਵਿਖਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਪਲੀਜ਼ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀਆਂ ਲੱਗੀਆਂ, ਤੁਹਾਨੂੰ ਸਾਡੇ ਸੂਟ ਪਸੰਦ ਆਏ ਕਿ ਨਹੀਂ ਆਏ। ਇਸ ਵੀਡੀਓ 'ਚ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਇੱਕ ਆਪਾਂ ਆਹ ਸੂਟ ਤਿਆਰ ਕੀਤਾ। ਇਹਦਾ ਆਪਾਂ ਗਲਾ ਚੌਰਸ ਬਣਾਇਆ। ਇਹ ਆਪਣਾ ਗਲਾ, ਆਪਾਂ ਗਲਾ ਚੌਰਸ ਬਣਾਇਆ ਤੇ ਇਹ ਆਪਾਂ ਲੈਸ਼ ਲਾ ਕੇ ਲੈਸ਼ ਦੀਆਂ ਕਲੀਆਂ ਪਾਈਆਂ ਨੇ ਘੇਰੇ ਤੱਕ। ਦੋ ਕਲੀਆਂ ਪਾਈਆਂ ਨੇ ਆਪਾਂ, ਇੱਕ ਆਹ ਤੇ ਇੱਕ ਆਹ। ਤੇ ਆਪਾਂ ਬਾਜੂ ਅੰਬਰੇਲਾ ਤਿਆਰ ਕਰੀਆਂ ਨੇ, ਅੰਬਰੇਲਾ ਬਾਜੂ ਨੇ। ਇਹ ਇਹਦੇ ਨਾਲ ਦੁਪੱਟਾ, ਇਹ ਇਹਦੀ ਸਲਵਾਰ ਹੈ। ਸਲਵਾਰ ਪਲੇਨ ਹੀ ਹੈ। ਘੇਰੇ ਤੇ ਇਹਦੇ ਬਾਰਡਰ ਹੈ। ਇਹ ਦੁਪੱਟੇ ਨਾਲ ਦਾ ਬਾਰਡਰ ਘੇਰੇ ਤੇ ਹੈ ਤੇ ਗਲੇ ਤੇ। ਤੇ ਬਸ ਆਪਾਂ ਇਹਨੂੰ ਲੈਸ਼ ਦਾ ਡਿਜ਼ਾਈਨ ਦਿੱਤਾ। ਲੈਸ਼ ਦੇ ਡਿਜ਼ਾਈਨ ਨਾਲ ਹੀ ਸੂਟ ਬਹੁਤ ਸੋਹਣਾ ਬਣ ਗਿਆ। ਇਹ ਆਪਣਾ ਦੂਸਰਾ ਸੂਟ ਹੈ। ਇਹਦਾ ਵੀ ਗਲਾ ਆਪਾਂ ਚੌਰਸ ਤਿਆਰ ਕੀਤਾ ਤੇ ਇਹ ਆਪਣੀਆਂ ਬਾਜੂ ਨੇ। ਇਹ ਆਪਾਂ ਪਹਿਲਾਂ ਕਟਵਰਕ ਬਣਾ ਕੇ ਫਿਰ ਥੱਲੇ ਪੱਟੀ ਲਾਈ ਹੈ ਸਲਵਾਰ ਨਾਲ ਦੀ, ਫਿਰ ਉਹਦੇ ਨੀਚੇ ਆਪਾਂ ਲੈਸ ਲਾਈ ਹੈ। ਇਹ ਦੇਖੋ, ਤੇ ਐਵੇਂ ਆਪਾਂ ਘੇਰਾ ਰੈਡੀ ਕੀਤਾ। ਇਹ ਆਪਾਂ ਕਟਵਰਕ ਬਣਾ ਕੇ ਪਹਿਲਾਂ ਫਿਰ ਉਹਦੇ ਨੀਚੇ ਪੱਟੀ ਲਾਈ ਹੈ, ਫਿਰ ਉਹਦੇ ਨੀਚੇ ਲੈਸ ਲਾਈ। ਇਹ ਆਪਾਂ ਅਗਲਾ ਪਿਛਲਾ ਦੋਨੋਂ ਘੇਰੇ ਐਵੇਂ ਰੈਡੀ ਕੀਤੇ ਨੇ।
ਘੇਰੇ ਤੇ ਬਾਜੂ ਤੇ ਕਿੰਨੀ ਸਫਾਈ ਆਈ ਹੈ ਤੇ ਸੋਹਣਾ ਵੀ ਕਿੰਨਾ ਲੱਗਦਾ। ਤੁਸੀਂ ਵੀ ਸਾਡੀਆਂ ਵੀਡੀਓ ਵੇਖਿਆ ਕਰੋ ਤੇ ਸਾਡੀ ਵੀਡੀਓਜ਼ ਤੋਂ ਤੁਹਾਨੂੰ ਆਈਡੀਆ ਮਿਲੇਗਾ ਕਿ ਆਪਾਂ ਸੂਟ ਕਿਵੇਂ ਡਿਜ਼ਾਈਨ ਕਰਨੇ ਨੇ। ਇਹਦੇ ਨਾਲ ਸਲਵਾਰ ਹੈ, ਸਲਵਾਰ ਤੇ ਵੀ ਆਪਾਂ ਪੌਂਚਿਆਂ ਤੇ ਕਟਵਰਕ ਬਣਾਏ ਨੇ। ਇਹਦੇ ਨਾਲ ਦੁਪੱਟਾ ਹੈ, ਦੁਪੱਟੇ ਤੇ ਵੀ ਲੈਸ ਲਾਈ ਹੋਈ ਹੈ। ਆਪਾਂ ਇਹ ਦੋ ਸੂਟ ਰੈਡੀ ਕੀਤੇ ਸੀਗੇ, ਆਪਾਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਤੇ ਅਗਰ ਤੁਹਾਨੂੰ ਇਹ ਸਾਡੇ ਸੂਟ ਸੋਹਣੇ ਲੱਗਣ ਤਾਂ ਪਲੀਜ਼ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਤਾਂ ਕਿ ਸਾਨੂੰ ਤੁਹਾਡੇ ਕਮੈਂਟ ਨਾਲ ਹੌਸਲਾ ਮਿਲਦਾ ਹੈ ਕਿ ਸਾਡੀਆਂ ਵੀਡੀਓ ਤੁਹਾਨੂੰ ਸੋਹਣੀਆਂ ਲੱਗਦੀਆਂ ਨੇ, ਤਾਂ ਫਿਰ ਅਸੀਂ ਅੱਗੇ ਵੀ ਵੀਡੀਓ ਪਾਵਾਂਗੇ। ਚਲੋ ਜੀ, ਧੰਨਵਾਦ।